Rang Fakiri de YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਪਾਰ ਵਿੱਚ ਬੰਧਨ, ਪੁਜਾ ਬੰਧਨ ਜਾਂ ਕਿਸੇ ਵੀ ਤਰ੍ਹਾਂ ਦਾ ਸਰੀਰਕ, ਮਾਨਸਿਕ ਜਾਂ ਹੋਰ ਕੋਈ ਵੀ ਬੰਧਨ ਹੋਵੇ, ਜਿਸ ਨੂੰ ਤੁਸੀਂ ਸਿਰਫ 2 ਮਿੰਟਾਂ ਦੇ ਵਿੱਚ ਦੀਪਕ ਜਗਾ ਕੇ ਛੋਟੇ ਜਿਹੇ ਉਪਾਅ ਦੇ ਨਾਲ ਖੋਲ੍ਹ ਸਕਦੇ ਹੋ। ਜੇ ਤੁਸੀਂ ਇਹ ਉਪਾਅ ਕਰਦੇ ਹੋ ਤਾਂ 100% ਪ੍ਰਭਾਵਸ਼ਾਲੀ ਹੈ। ਜੇ ਤੁਹਾਡੇ ਸਰੀਰ ਉੱਤੇ ਬੰਧਨ ਹੈ, ਘਰ ਉੱਤੇ ਬੰਧਨ ਹੈ, ਪੂਜਾ ਪਾਠ ਨਹੀਂ ਲੱਗਦਾ, ਪਹਿਲਾਂ ਤੁਹਾਨੂੰ ਅਨੁਭਵ ਹੁੰਦੇ ਸਨ ਪਰ ਹੁਣ ਨਹੀਂ ਹੁੰਦੇ। ਪਹਿਲਾਂ ਤੁਹਾਨੂੰ ਤੁਹਾਡੇ ਦੇਵੀ ਦੇਵਤਿਆਂ ਦੇ, ਪਿੱਤਰਾਂ ਦੇ ਦਰਸ਼ਨ ਹੁੰਦੇ ਸਨ ਪਰ ਹੁਣ ਨਹੀਂ ਹੋ ਰਹੇ। ਇਹ ਉਪਾਅ ਤੁਹਾਡੇ ਲਈ ਹੈ। ਜੇ ਘਰ ਵਿੱਚ ਬਰਕਤ ਨਹੀਂ ਪੈ ਰਹੀ, ਪੈਸਾ ਕਮਾ ਰਹੇ ਹੋ ਪਰ ਪਤਾ ਨਹੀਂ ਲੱਗਦਾ ਕਿੱਥੇ ਜਾ ਰਿਹਾ ਹੈ, ਕੁਝ ਬਚਦਾ ਨਹੀਂ ਜਾਂ ਪੂਜਾ ਸਵੀਕਾਰ ਨਹੀਂ ਹੋ ਰਹੀ, ਵਪਾਰ ਵਿੱਚ ਕਿਸੇ ਨੇ ਬੰਧਨ ਲਾ ਦਿੱਤਾ ਹੈ, ਦੂਜਿਆਂ ਦੀ ਦੁਕਾਨ ਚੱਲ ਰਹੀ ਹੈ ਤੇ ਤੁਹਾਡੀ ਬੰਦ ਪਈ ਹੈ, ਤਾਂ ਇਹ ਉਪਾਅ ਤੁਸੀਂ ਜ਼ਰੂਰ ਕਰੋ। ਅਕਸਰ ਜਦੋਂ ਤੁਸੀਂ ਘਰ ਵਿੱਚ ਦਾਖਲ ਹੁੰਦੇ ਹੋ ਤਾਂ ਗੁੱਸਾ ਆਉਂਦਾ ਹੈ, ਘਰ ਵਿੱਚ ਝਗੜੇ ਹੁੰਦੇ ਹਨ, ਸੋਚਣ ਤੇ ਸਮਝਣ ਦੀ shakti ਘਟ ਜਾਂਦੀ ਹੈ। ਇਹ ਸਭ ਬੰਧਨ ਦੇ ਕਾਰਨ ਹੁੰਦਾ ਹੈ। ਕਈ ਵਾਰੀ ਜੋ ਆਪਣੇ ਹੀ ਹੁੰਦੇ ਹਨ ਉਹੀ ਤੁਹਾਡੇ ਤੇ ਬੰਧਨ ਕਰ ਦਿੰਦੇ ਹਨ। ਉਹ ਵੇਖਦੇ ਹਨ ਕਿ ਤੁਸੀਂ ਚੰਗਾ ਕਮਾ ਰਹੇ ਹੋ, ਗੱਡੀ ਲੈ ਲਈ, ਘਰ ਬਣਾ ਲਿਆ, ਤਾਂ ਈਰਖਾ ਕਰਕੇ ਤੁਹਾਡੀ ਸਵਾਰੀ, ਪੂਜਾ, ਵਪਾਰ ਸਭ ਬੰਧਨ ਵਿੱਚ ਬੰਨ੍ਹ ਦਿੰਦੇ ਹਨ। ਇਸ ਕਾਰਨ ਤੁਸੀਂ ਪੂਜਾ ਤਾਂ ਕਰਦੇ ਹੋ ਪਰ ਉਹ ਤੁਹਾਡੇ ਇਸ਼ਟ ਤੱਕ ਨਹੀਂ ਪਹੁੰਚਦੀ, ਅਨੁਭਵ ਤੁਹਾਨੂੰ ਹੁੰਦੇ ਨਹੀਂ ਤੇ ਤੁਸੀਂ ਵੱਖ-ਵੱਖ ਥਾਵਾਂ ਤੇ ਭਟਕਦੇ ਹੋ ਬੰਧਨ ਨੂੰ ਖੁਲਵਾਉਣ ਲਈ। ਪਰ ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਦੱਸਣ ਜਾ ਰਿਹਾ ਹਾਂ। ਇਹ ਉਪਾਅ ਤੁਹਾਡੇ ਸਾਰੇ ਬੰਧਨ ਆਪੇ ਹੀ ਖੋਲ੍ਹ ਦੇਵੇਗਾ। ਇਸ ਉਪਾਅ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਲਵੋ ਜਾਂ ਇਸ ਨੂੰ ਨੋਟ ਕਰ ਲਵੋ। ਇਹ ਮਿੱਟੀ ਦੇ ਦੀਪਕ ਦਾ ਉਪਾਅ ਹੈ। ਇਸ ਨੂੰ ਸ਼ਨੀਵਾਰ ਕਰਨਾ ਹੈ। ਤੁਸੀਂ ਤਿਆਰੀ ਕੀ ਕਰਨੀ ਹੈ? ਇੱਕ ਮਿੱਟੀ ਦਾ ਨਵਾਂ ਕੋਰਾ ਦੀਵਾ ਲੈਣਾ ਹੈ। ਰਾਤ ਨੂੰ ਉਸ ਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਡੁਬੋ ਕੇ ਰੱਖ ਦੇਣਾ ਹੈ। ਸਵੇਰੇ ਉਸ ਨੂੰ ਉਸ ਸਰ੍ਹੋਂ ਦੇ ਤੇਲ ਦੇ ਵਿੱਚੋਂ ਕੱਢ ਲੈਣਾ ਹੈ। ਹੁਣ ਉਸ ਦੀਪਕ ਦੇ ਵਿੱਚ ਤੁਸੀਂ ਸਰ੍ਹੋਂ ਦਾ ਤੇਲ ਭਰ ਲੈਣਾ ਹੈ। ਹੁਣ ਉਹਦੇ ਨਾਲ, ਸਰ੍ਹੋਂ ਦੇ ਤੇਲ ਦੇ ਨਾਲ ਤੁਸੀਂ ਉਸ ਦੀਪਕ ਦੇ ਵਿੱਚ ਹੋਰ ਕੀ ਕੀ ਪਾਉਣਾ ਹੈ ਉਹ ਧਿਆਨ ਨਾਲ ਸੁਣੋ। ਇੱਕ ਚੁਟਕੀ ਹਲਦੀ, 2 ਲੌਂਗ, 2 ਇਲਾਇਚੀ, 5 ਕਾਲੀਆਂ ਮਿਰਚਾਂ, ਕਲਾਵੇ ਦੀ ਬੱਤੀ ਬਣਾ ਕੇ ਇੱਕ ਮੁਖੀ ਦੀਪਕ ਨੂੰ ਜਗਾਉਣ ਵਾਸਤੇ ਤਿਆਰ ਕਰ ਲੈਣੀ ਹੈ।
ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇੱਕ ਕਟੋਰੇ ਦੇ ਵਿੱਚ ਸਾਬਤ ਕਾਲੀ ਉੜਦ ਭਰ ਲੈਣੀ ਹੈ। ਉਸ ਦੇ ਉੱਤੇ ਇਹ ਤਿਆਰ ਕੀਤਾ ਹੋਇਆ ਦੀਪਕ ਰੱਖਣਾ ਹੈ। ਇਹ ਦੀਪਕ ਮਾਂ ਕਾਲੀ ਦੇ ਨਾਮ ਨਾਲ ਜਲਾਉਣਾ ਹੈ। ਜਲਾਉਣ ਤੋਂ ਪਹਿਲਾਂ ਇਹ ਮੰਤਰ ਤੁਸੀਂ 3 ਵਾਰ ਪੜ੍ਹਨਾ ਹੈ। ਮੰਤਰ ਨੂੰ ਧਿਆਨ ਨਾਲ ਸੁਣ ਲਵੋ, ਨਾ ਸਮਝ ਆਵੇ ਤਾਂ ਦੁਬਾਰਾ ਸੁਣ ਲੈਣਾ। ਮੰਤਰ ਹੈ: ਸਤਨਾਮੋ ਆਦੇਸ਼ ਗੁਰੂ ਜੀ ਕੋ ਆਦੇਸ਼, ਜਲ ਖੋਲੂੰ ਜਲਵਾਯੂ ਖੋਲੂੰ, ਖੋਲੂੰ ਜਲ ਕੀ ਇਕਾਈ, ਮੇਰੀ ਬੰਧੀ ਵਿਦਿਆ ਖੋਲੂੰ ਤੇਰੀ ਜੋਤ ਜਲਾਈ। ਇਹ ਬੰਧਨ ਖੁਦ ਖੋਲੇ ਕਾਲਕਾ ਮਾਈ, ਘਰਵਤ ਕੇ ਪਿੱਤਰ ਖੋਲੂੰ, ਦੇਵੀ ਖੋਲੂੰ ਦੇਵਤਾ ਖੋਲੂੰ, ਮਰਗਟ ਸੇ ਮੈਦਾਨ ਸੇ, ਖਿਦਰ ਸੇ ਚੌਗਾਨ ਸੇ, ਸੈਯਦ ਸੇ ਧਰਤੀ ਸੇ ਅਸਮਾਨ ਸੇ। ਜੋ ਮੇਰਾ ਖੁੱਲਾ ਨਾ ਖੁਲੇ ਤੋ ਆਨ ਰਾਜਾ ਰਾਮਚੰਦਰ ਜੀ ਕੀ ਆਨ, ਮਹਾਦੇਵ ਮਾਤਾ ਪਾਰਵਤੀ ਕੀ ਆਨ। ਸਤ ਸਾਚਾ ਪਿੰਡ ਕਾਚਾ, ਚਲੇ ਮੰਤਰ ਈਸ਼ਵਰਵਾਚਾ। ਇਹ ਮੰਤਰ 3 ਵਾਰ ਪੜ੍ਹ ਕੇ ਦੀਪਕ ਨੂੰ ਤੁਸੀਂ ਜਗਾ ਦੇਣਾ ਹੈ। ਇਸ ਨੂੰ ਸ਼ਨੀਵਾਰ ਸਵੇਰੇ ਜਗਾਉਣਾ ਹੈ। ਸ਼ੁੱਕਰਵਾਰ ਰਾਤ ਨੂੰ ਤੁਸੀਂ ਦੀਪਕ ਨੂੰ ਤੇਲ ਦੇ ਵਿੱਚ ਡਿਬੋ ਕੇ ਰੱਖਣਾ ਹੈ। ਦੀਪਕ ਵਿੱਚ ਜੋ ਸਮੱਗਰੀ ਹਲਦੀ, ਲੌਂਗ, ਇਲਾਇਚੀ, ਕਾਲੀ ਮਿਰਚ ਪਾਈ ਹੈ, ਉਹੀ ਸਮੱਗਰੀ ਪੂਰਾ ਹਫ਼ਤਾ ਰਹਿਣ ਦਿਓ। ਬੱਤੀ ਖਤਮ ਹੋ ਜਾਵੇ ਤਾਂ ਨਵੀਂ ਬਣਾ ਸਕਦੇ ਹੋ। ਅਗਲੇ ਸ਼ਨੀਵਾਰ ਪੁਰਾਣੀ ਸਮੱਗਰੀ ਨੂੰ ਹਵਨ ਕੁੰਡ ਵਿੱਚ ਭਸਮ ਕਰ ਦਿਓ ਜਾਂ ਹਵਨ ਸਮੱਗਰੀ ਵਿੱਚ ਮਿਲਾ ਦਿਓ। ਇਹ ਉਪਾਅ 5 ਸ਼ਨੀਵਾਰ ਕਰਨਾ ਹੈ। ਦੂਜੇ ਸ਼ਨੀਵਾਰ ਤੋਂ ਹੀ ਅਸਰ ਦਿਖਾਈ ਦੇਣਾ ਸ਼ੁਰੂ ਹੋ ਜਾਵੇਗਾ। ਇਸ ਦੀਪਕ ਦੇ ਮਹਾਪ੍ਰਯੋਗ ਦੇ ਨਾਲ ਤੁਹਾਡੇ ਪਿੱਤਰਾਂ ਦੇ ਦਰਸ਼ਨ ਹੋਣਗੇ, ਕੁਲ ਦੇਵੀ ਦੇਵਤਾ ਪ੍ਰਗਟ ਹੋਣਗੇ, ਪੂਜਾ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਵੇਗਾ, ਘਰ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਜੋ ਪੈਸਾ ਪਹਿਲਾਂ ਨਹੀਂ ਟਿਕਦਾ ਸੀ ਉਹ ਹੁਣ ਟਿਕਣ ਲੱਗੇਗਾ। ਘਰ ਵਿੱਚ ਸ਼ਾਂਤੀ ਆਵੇਗੀ, ਝਗੜੇ ਤੇ ਗੁੱਸਾ ਦੂਰ ਹੋ ਜਾਵੇਗਾ। ਇਹ ਉਪਾਅ ਹਰ ਕਿਸੇ ਨੂੰ ਕਰਨਾ ਚਾਹੀਦਾ ਹੈ, ਕਿਉਂਕਿ ਇਹ ਸਰੀਰ ਬੰਧਨ, ਵਪਾਰ ਬੰਧਨ, ਪੁਜਾ ਬੰਧਨ, mansik bandhan ਸਭ ਨੂੰ ਖੋਲ੍ਹ ਸਕਦਾ ਹੈ। ਇਹ ਉਪਾਅ ਕਰਨ ਤੋਂ ਬਾਅਦ ਤੁਹਾਨੂੰ ਅਗਰ ਚੰਗਾ ਲੱਗੇ, ਸ਼ਾਂਤੀ ਮਿਲੇ, ਤੁਹਾਡੇ ਕੰਮ ਸਵਰ ਜਾਣ, ਤਾਂ ਤੁਸੀਂ ਸਾਨੂੰ ਜ਼ਰੂਰ ਦੱਸਣਾ। ਕਮੈਂਟ ਦੇ ਵਿੱਚ ਆਪਦੀ ਰਾਏ ਮਸ਼ਵਰਾ ਜ਼ਰੂਰ ਸਾਨੂੰ ਦੇਣਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਘੰਟੀ ਵਾਲਾ ਬਟਨ ਜ਼ਰੂਰ ਦੱਬ ਲੈਣਾ ਤਾਂ ਜੋ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ।